ਨੋਟਿਸ ਚਰਨਜੀਤ ਸਿੰਘ ਚੰਨੀ ਦੀ ਗਿੱਦੜਬਾਹਾ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਕੀਤੀ ਗਈ ਇੱਕ ਤਕਰੀਰ ਦੇ ਮਾਮਲੇ ਦੇ ਵਿੱਚ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਿਹੜਾ ਹੈ ਉਹ ਇੱਕ ਮੁਹਾਵਰੇਦਾਰ ਭਾਸ਼ਾ ਦਾ ਇਸਤੇਮਾਲ ਕਰਦੇ ਹੋਏ ਇੱਕ ਉਦਾਹਰਨ ਦੇ ਰਹੇ ਨੇ, ਜਿਸ ਦੇ ਵਿੱਚ ਉਹਨਾਂ ਨੇ ਕੁਝ ਸ਼ਬਦਾਂ ਦਾ ਇਸਤੇਮਾਲ ਕੀਤਾ ਹੈ, ਜਿਨ੍ਹਾਂ ਸ਼ਬਦਾਂ ਨੂੰ ਲੈ ਕੇ ਕਈ ਵਿਅਕਤੀਆਂ ਵੱਲੋਂ ਇਤਰਾਜ਼ ਜਾਰੀ ਕੀਤਾ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ Punjab ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਸੋ ਮੋਟੋ ਲਿਆ ਗਿਆ। ਆਪਣੇ ਪੱਧਰ ਤੇ Punjab ਰਾਜ ਮਹਿਲਾ ਕਮਿਸ਼ਨ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ। ਇਸ ਮਾਮਲੇ ਦੇ ਵਿੱਚ Punjab ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜਲਾਲੀ ਗਿੱਲ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਗਿਆ, ਜਿਸ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਭਾਸ਼ਾ ਹੈ ਉਹ ਆਪੱਤੀਜਨਕ ਹੈ, ਮਹਿਲਾਵਾਂ ਦੇ ਲਈ ਸਨਮਾਨਜਨਕ ਭਾਸ਼ਾ ਨਹੀਂ ਹੈ, ਮਹਿਲਾਵਾਂ ਦਾ ਅਪਮਾਨ ਕੀਤਾ ਗਿਆ ਇਸ ਭਾਸ਼ਾ ਦੇ ਵਿੱਚ, ਇਸ ਕਰਕੇ ਚਰਨਜੀਤ ਸਿੰਘ ਚੰਨੀ ਨੂੰ ਇਹ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਤੁਹਾਨੂੰ ਸਭ ਤੋਂ ਪਹਿਲਾਂ ਚੇਅਰਪਰਸਨ ਰਾਜਲਾਲੀ ਗਿੱਲ ਦੀ ਉਹ ਬਿਆਨ ਸੁਣਾ ਦਿੰਦੇ ਆ, ਜਿਸ ਬਿਆਨ ਦੇ ਵਿੱਚ ਉਹਨਾਂ ਨੇ ਕਾਰਵਾਈ ਦੀ ਗੱਲ ਕਹੀ ਹੈ। ਚਰਨਜੀਤ ਸਿੰਘ ਚੰਨੀ ਦੇ ਖਿਲਾਫ ਜਿਹੜਾ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ, ਉਸ ਨੋਟਿਸ ਬਾਰੇ ਦੱਸਿਆ ਕਿ ਕਿਉਂ ਇਹ ਨੋਟਿਸ ਜਾਰੀ ਕੀਤਾ ਗਿਆ ਤੇ ਚਰਨਜੀਤ ਸਿੰਘ ਚੰਨੀ ਵੱਲੋਂ ਕਿਹੜੀ ਗਲਤ ਭਾਸ਼ਾ ਦਾ ਇਸਤੇਮਾਲ ਕੀਤਾ ਗਿਆ, ਜਿਸ ਕਾਰਨ ਇਹ ਕਾਰਨ ਦੱਸੋ ਨੋਟਿਸ ਜਾਰੀ ਕੀਤਾ। ਸਭ ਤੋਂ ਪਹਿਲਾਂ ਰਾਜਲਾਲੀ ਗਿੱਲ ਦੀ ਇਹ ਬਿਆਨ ਸੁਣਾ ਦਿੰਦੇ ਆ ਤੁਹਾਨੂੰ, ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੀ ਉਹ ਵੀਡੀਓ ਵੀ ਦਿਖਾ ਦਿੰਦੇ ਆ, ਜਿਸ ਵੀਡੀਓ ਦੇ ਵਿੱਚ ਚਰਨਜੀਤ ਸਿੰਘ ਚੰਨੀ ਅਜਿਹੀ ਭਾਸ਼ਾ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਤੇ Punjab ਰਾਜ ਮਹਿਲਾ ਕਮਿਸ਼ਨ ਵੱਲੋਂ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ।
ਦੇਖੋ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਸਾਰਿਆਂ ਨੇ ਦੇਖੀ ਆ, ਪੜ੍ਹੀ ਵੀ ਹੈ ਸਾਰਿਆਂ ਨੇ। ਲੇਕਿਨ ਗੱਲ ਇਹ ਹੈਗੀ ਹੈ ਕਿ ਮੁੱਖ ਮੰਤਰੀ ਜਿਹੜੇ ਸਾਡੇ ਸਾਬਕਾ ਹੈਗੇ ਨੇ ਚੰਨੀ ਸਾਹਿਬ ਜੀ, ਇਹਨਾਂ ਦੀ ਇੱਕ ਆਦਤ ਹੀ ਬਣ ਚੁੱਕੀ ਹੈ। ਇਹਨਾਂ ਦੀ ਸੋਚ ਤੇ ਇਹਨਾਂ ਦੀ ਜਿਹੜੀ ਗਲਤ ਧਾਰਨਾ ਜਿਹੜੀ ਮਹਿਲਾਵਾਂ ਦੇ ਬਾਰੇ ਬਣੀ ਹੋਈ ਹੈ, ਇਹ ਅੱਜ ਨਵੀਂ ਨਹੀਂ ਹੈਗੀ, ਇਹ ਬਹੁਤ ਪੁਰਾਣੀ ਹੈ। ਕਦੇ ਕਿਸੇ ਮਹਿਲਾਵਾਂ ਨੂੰ ਗਲਤ ਤਰੀਕੇ ਨਾਲ ਹੱਥ ਲਾ ਲਿਆ, ਕਦੇ ਤੁਸੀਂ ਪਬਲਿਕ ਦੇ ਅੰਦਰ ਕਿਸੇ ਦੀ ਠੋਡੀ ਤੇ ਹੱਥ ਲਾ ਕੇ ਬਾਅਦ ਚੋਂ ਕਿਹਾ ਆਪਣੀ ਮਾਫੀ ਮੰਗ ਲਈ। ਅੱਜ ਜਿਹੜਾ ਇਹਨਾਂ ਦਾ ਇੱਕ ਹੋਰ ਨਵਾਂ ਕਾਰਨਾਮਾ ਹੈਗਾ, ਉਹ ਹੈਗਾ ਗਿੱਦੜਬਾਹਾ ਜਾ ਕੇ ਜਦੋਂ ਇਹਨਾਂ ਨੇ ਚੋਣ ਪ੍ਰਚਾਰ ਅੰਮ੍ਰਿਤਾ ਜੀ ਦੇ ਲਈ ਕਰਨ ਗਏ ਸੀਗੇ, ਉੱਥੇ ਇਹਨਾਂ ਨੇ ਮਹਿਲਾਵਾਂ ਦੇ ਲਈ ਇੱਕ ਇੰਨੇ ਗਲਤ ਤਰੀਕੇ ਦੀ ਜਿਹੜੀ ਆ ਇੱਕ ਐਗਜ਼ਾਮਪਲ ਦਿੱਤੀ ਹੈ, ਜੱਟ ਸਮਾਜ ਬਾਰੇ ਵੀ, ਪੰਡਤ ਸਮਾਜ ਬਾਰੇ ਵੀ ਤੇ ਮਹਿਲਾਵਾਂ ਬਾਰੇ ਵੀ। ਉਸ ਨੂੰ ਮੈਂ ਦੁਹਰਾਉਣਾ ਨਹੀਂ ਚਾਹੁੰਦੀ ਕਿਉਂਕਿ ਐਡੀ ਸ਼ਰਮਨਾਕ ਹੈ, ਉਹਨੂੰ ਕਿਹਾ ਹੀ ਨਹੀਂ ਜਾ ਸਕਦਾ। ਉਹ ਤੁਸੀਂ ਸਭ ਨੂੰ ਪਤਾ ਹੀ ਹੈ, ਨਾਲੇ ਸੁਣੀ ਵੀ ਹੋਣੀ ਹੈ। ਲੇਕਿਨ ਇਹੋ ਜਿਹੀ ਜਿਹੜੀ ਸੋਚ ਜਿਹੜੀ ਰੱਖ ਕੇ ਮੈਨੂੰ ਇਹੀ ਨਹੀਂ ਸਮਝ ਆਉਂਦਾ ਕਿ ਇਹ ਇੱਕ ਆਪਣੇ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਰਹਿ ਚੁੱਕੇ ਨੇ, ਇਹ ਕਿਸ ਤਰੀਕੇ ਦੇ ਨਾਲ ਅਹੁਦੇ ਤੇ ਰਹੇ ਨੇ ਇਸ ਤਰੀਕੇ ਦੇ ਨਾਲ। ਔਰ ਜਿਹੜਾ ਇਹ ਸ਼ਬਦਾਵਲੀ ਔਰ ਜਿਹੜੇ ਐਗਜ਼ਾਮਪਲ ਇਹਨਾਂ ਨੇ ਵਰਤੀ ਹੈ, how dare he can do that, how dare he can say this to ਮਹਿਲਾਵਾਂ ਕਿ ਤੁਸੀਂ ਜਿਹੜੀਆਂ ਮਹਿਲਾਵਾਂ ਨੇ ਉਹ ਇਸ ਤਰੀਕੇ ਦੀਆਂ ਹੈਗੀਆਂ ਨੇ। ਔਰ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਸੀ, ਉਹ ਜਿਹੜੀ ਅੰਮ੍ਰਿਤਾ ਵੜਿੰਗ ਉੱਥੇ ਖੜੇ ਸੀਗੇ, ਉਹਨਾਂ ਨੇ ਬਿਲਕੁਲ ਚੁੱਪਚਾਪ ਇਸ ਚੀਜ਼ ਨੂੰ ਸਹਿਨ ਕਰ ਲਿਆ।
ਕਿਉਂ ਸਹਿਨ ਕੀਤਾ? ਇੱਕ ਵੋਟਾਂ ਪਿੱਛੇ। ਲੇਕਿਨ ਅੱਛਾ ਗੱਲ ਤਾਂ ਇਹ ਹੁੰਦੀ ਕਿ ਇੱਕ ਮਹਿਲਾ ਇੱਕ ਮਹਿਲਾ ਹੋਣ ਦੇ ਨਾਤੇ ਉਸ ਟਾਈਮ ਉਹਨਾਂ ਨੂੰ ਰੋਕਦੀ ਕਿ ਤੁਸੀਂ ਗਲਤ ਕਹਿ ਰਹੇ ਹੋ, ਤਾਂ ਤਾਂ ਕੋਈ ਮਹਿਲਾ ਮੰਨਦੀ ਕਿ ਤੁਸੀਂ ਉਹਨਾਂ ਦੇ ਇੱਜ਼ਤ ਦੇ ਲਈ ਖੜ੍ਹੇ ਹੋ, ਉਹਨਾਂ ਦੇ ਪੱਖ 'ਚ ਖੜ੍ਹੇ ਹੋ। ਇੱਕ ਜਾ ਕੇ ਉੱਥੇ ਰੋਟੀ ਹੱਥ ਤੇ ਧਰ ਕੇ ਖਾਣੀ, ਇਹ ਤੁਹਾਡੀ ਵੋਟਾਂ ਜਿਹੜੀਆਂ ਉਹਨਾਂ ਨੂੰ ਅਟਰੈਕਟ ਕਰਨ ਦੇ ਲਈ ਤੁਸੀਂ ਕਰ ਰਹੇ ਹੋ। ਇਹੋ ਜਿਹੇ ਹੱਥਕੰਡੇ, ਚੀਪ ਤਰ੍ਹਾਂ ਦੇ ਹੱਥਕੰਡੇ ਅਪਣਾ ਕੇ, ਇਹੋ ਜਿਹੀ ਚੀਪ ਸ਼ਬਦਾਵਲੀ ਇਹੋ ਜਿਹੀ ਬਣਾ ਕੇ, ਇਸ ਤਰੀਕੇ ਨਾਲ ਜਿਹੜੀਆਂ ਮਹਿਲਾਵਾਂ ਨੇ ਇਹ ਤੁਹਾਡੇ ਖਿਲਾਫ ਨੇ। ਮੈਂ ਇਹ ਗੱਲ ਕਹਿੰਦੀ ਹਾਂ, ਹਰ ਮਹਿਲਾ ਨੂੰ, Punjab ਦੀ ਮਹਿਲਾ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਦੇ ਅਗੇਂਸਟ ਆਵਾਜ਼ ਉਠਾਓ, ਅੰਮ੍ਰਿਤਾ ਵੜਿੰਗ ਦੀ ਚੁੱਪ ਦੇ ਖਿਲਾਫ ਆਵਾਜ਼ ਉਠਾਓ, ਚੰਨੀ ਸਾਹਿਬ ਦੇ ਜਿਹੜੇ ਹੈਗੇ ਨੇ ਸ਼ਬਦਾਂ ਦੇ ਖਿਲਾਫ ਆਵਾਜ਼ ਉਠਾਓ। ਈਵਨ ਕਿ ਐਨ ਸੀ ਡਬਲਿਊ ਨੂੰ ਵੀ ਚਾਹੀਦਾ ਆ ਕਿ ਇਸ ਦੇ ਖਿਲਾਫ ਜਿਹੜੀ ਹੈ ਕੋਈ ਐਕਸ਼ਨ ਲੈਣਾ ਚਾਹੀਦਾ ਆ। ਲੇਕਿਨ ਮੈਂ ਇਹ ਵੀ ਗੱਲ ਕਹਿੰਦੀ ਹਾਂ ਨਾਲ ਕਿ ਜੇ ਤੁਸੀਂ ਇੱਕ ਕਮਿਊਨਿਟੀ ਨੂੰ ਲੈ ਕੇ, ਜੱਟ ਸਿੱਖ ਨੂੰ ਲੈ ਕੇ, ਪੰਡਤਾਂ ਨੂੰ ਲੈ ਕੇ ਇਹੋ ਜਿਹਾ ਬਿਆਨ ਦੇ ਰਹੇ ਹੋ ਤੇ ਕੀ ਦਿਖਾਉਣਾ ਚਾਹੁੰਦੇ ਹੋ? ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ ਸਟੇਟ ਦੇ ਅੰਦਰ? ਇਹ ਜਿਹੜੀ ਚੀਜ਼ ਹੈ ਇਹ ਬਹੁਤ ਖਿਲਾਫ ਹੈ। ਅਗਰ ਅਮਨ ਸ਼ਾਂਤੀ ਸਟੇਟ ਦੀ ਭੰਗ ਵੀ ਹੁੰਦੀ ਹੈ, ਮਹਿਲਾ ਜਿਹੜੀਆਂ ਨੇ ਸੜਕਾਂ ਤੇ ਉਤਰਦੀਆਂ ਨੇ ਤੁਹਾਡੇ, ਮੈਂ ਇਹ ਕਹਿੰਦੀ ਹਾਂ ਕਾਨੂੰਨ ਦੀ ਜਿਹੜੀ ਹੈ ਇਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਔਰ ਇਸ ਚੀਜ਼ ਦਾ ਜ਼ਿੰਮੇਵਾਰ ਜਿਹੜੇ ਨੇ ਉਹ ਚੰਨੀ ਸਾਹਿਬ ਹੋਣਗੇ। ਅੰਮ੍ਰਿਤਾ ਵੜਿੰਗ ਦੀ ਚੁੱਪ ਹੋਏਗੀ ਇਹਨਾਂ ਦੇ ਖਿਲਾਫ, ਜਿਹੜੀ ਕਿ ਉਸ ਟਾਈਮ ਤੇ ਚੁੱਪ ਰਹੇ ਨੇ, ਉਹ ਇਹਨਾਂ ਦੇ ਜ਼ਿੰਮੇਦਾਰ ਹੋਣਗੇ। ਸ਼ਰਮ ਆਉਣੀ ਚਾਹੀਦੀ। ਅਸੀਂ ਇਸ ਚੀਜ਼ ਦਾ ਨੋਟਿਸ ਵੀ ਦਰਜ ਕੀਤਾ,
ਤੇ ਕੀ ਨੋਟਿਸ ਭੇਜਿਆ ਜੀ? ਕੀ ਜਵਾਬ ਆ?
ਸ਼ੋ ਕਾਜ਼ ਨੋਟਿਸ ਭੇਜਿਆ ਅਸੀਂ ਚੰਨੀ ਸਾਹਿਬ ਨੂੰ ਭੇਜ ਰਹੇ ਹਾਂ ਕਿ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ, ਸਾਡਾ ਕੱਲ੍ਹ ਤੱਕ ਜਵਾਬ ਦਿੱਤਾ ਜਾਵੇ। ਜੇ ਉਹ ਕੱਲ੍ਹ ਤੱਕ ਇਸ ਚੀਜ਼ ਦਾ ਜਵਾਬ ਨਹੀਂ ਦਿੰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਹੈ ਫਿਰ ਮੈਂ ਡੀਜੀਪੀ ਸਾਹਿਬ ਨੂੰ ਵੀ ਚਿੱਠੀ ਲਿਖੂੰਗੀ ਔਰ ਜਿਹੜੀਆਂ ਧਾਰਾਵਾਂ ਜਾਂ ਐਫ ਆਈ ਆਰ ਉਹਨਾਂ ਤੇ ਬਣਦੀ ਹੈ ਉਹ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਦੋ ਕੁੱਤੇ ਆਪਸ ਵਿੱਚ ਦੋਸਤ ਹੁੰਦੇ ਆ, ਇੱਕ ਜੱਟ ਦਾ ਕੁੱਤਾ ਨਾ ਇੱਕ ਪੰਡਤ ਦਾ ਕੁੱਤਾ, ਰੋਜ਼ ਇਕੱਠੇ ਹੋਣਾ। ਮੈਂ ਤੁਹਾਨੂੰ ਇਹਨਾਂ ਦੀ ਸੁਣਾ ਰਿਹਾ ਗੱਲ ਕਿ ਵਰਕਰਾਂ ਦਾ, ਲੀਡਰਾਂ ਦਾ ਕਿੰਨਾ ਬੁਰਾ ਹਾਲ ਹੈ ਆਮ ਆਦਮੀ ਪਾਰਟੀ ਦੇ ਅਕਾਲੀਆਂ ਦੇ। ਤਾਂ ਦੋਵਾਂ ਨੇ ਇਕੱਠੇ ਹੋ ਕੇ ਸ਼ਾਮ ਨੂੰ ਗੱਲ ਕਰਨੀ ਵੀ ਕਿਆ ਖਾਧਾ ਅੱਜ, ਸੁਣਾ ਵੀ। ਡੱਬੂ ਡੱਬੂ ਕੁੱਤਾ ਸੀਗਾ ਜੱਟਾਂ ਦਾ, ਉਹ ਕਹਿੰਦਾ ਯਾਰ ਮੈਂ ਕਿਆ ਖਾਣਾ, ਅੱਜ ਫੇਰ ਮੈਨੂੰ ਉਹੀ ਲੱਸੀ ਗੇਰਤੀ ਸੁੱਕੀਆਂ ਰੋਟੀਆਂ ਪਰ, ਉਹੀ ਖਾ ਕੇ ਆਇਆ, ਬਸ ਮਾਣ ਤਾਨ ਦੇ ਬੰਨੇ ਬੈਠੇ ਐ, ਨਹੀਂ ਤਾਂ ਮੈਂ ਕੱਦਾ ਛੱਡ ਜਾਂਦਾ। ਉਹਨੂੰ ਪੁੱਛਿਆ ਤੈਂ ਕਿਆ ਖਾਧਾ? ਕਹਿੰਦਾ ਅੱਜ ਤਾਂ ਕੰਜਕਾਂ ਸੀਗੀਆਂ, ਅੱਜ ਖੀਰ ਪੂੜੇ ਬਣੇ ਸੀ, ਐਸ਼ ਕਰ ਰਹੇ ਸੀ। ਤਾਂ ਦੂਸਰੇ ਦਿਨ ਫੇਰ ਗੱਲ ਹੋਈ, ਤੀਸਰੇ ਦਿਨ ਫੇਰ ਗੱਲ ਹੋਈ। ਆਖਰ ਨੂੰ ਪੰਡਤ ਵਾਲਾ ਕੁੱਤਾ ਕਹਿੰਦਾ ਯਾਰ ਐਡੇ ਕਿਹੜੇ ਮਾਣ ਤਾਣ ਦਾ ਬੰਨਿਆ ਬੈਠਾ, ਕੱਲ ਕਿਆ ਹੈ? ਕਹਿੰਦਾ ਮਾਣ ਤਾਣ ਇਹ ਹੈ ਵੀ ਜੱਟ ਦੇ ਘਰ ਹੈਗੀਆਂ ਦੋ ਜਨਾਨੀਆਂ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰਨ, ਦੋ ਜਣੀਆਂ ਲੜੀ ਜਾਂਦੀਆਂ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰਨ। ਬਸ ਕਹਿੰਦੀ ਆਹੀ ਮਾਣ ਤਾਣ ਹੈ, ਕਹਿੰਦਾ ਹੋਰ ਕੋਈ ਨਹੀਂ। ਆਹੀ ਗੱਲ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਔਰ ਵਰਕਰਾਂ ਦੀ ਹੈ।
Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। Punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। Punjab ਰਾਜ ਮਹਿਲਾ ਕਮਿਸ਼ਨ ਵੱਲੋਂ ਚਰਨਜੀਤ ਚੰਨੀ ਦੇ ਖਿਲਾਫ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। Punjab ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਇਹ ਕਾਰਨ ਦੱਸੋ ਨੋਟਿਸ ਚਰਨਜੀਤ ਸਿੰਘ ਚੰਨੀ ਦੀ ਗਿੱਦੜਬਾਹਾ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਕੀਤੀ ਗਈ ਇੱਕ ਤਕਰੀਰ ਦੇ ਮਾਮਲੇ ਦੇ ਵਿੱਚ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਿਹੜਾ ਹੈ ਉਹ ਇੱਕ ਮੁਹਾਵਰੇਦਾਰ ਭਾਸ਼ਾ ਦਾ ਇਸਤੇਮਾਲ ਕਰਦੇ ਹੋਏ ਇੱਕ ਉਦਾਹਰਨ ਦੇ ਰਹੇ ਨੇ, ਜਿਸ ਦੇ ਵਿੱਚ ਉਹਨਾਂ ਨੇ ਕੁਝ ਸ਼ਬਦਾਂ ਦਾ ਇਸਤੇਮਾਲ ਕੀਤਾ ਹੈ, ਜਿਨ੍ਹਾਂ ਸ਼ਬਦਾਂ ਨੂੰ ਲੈ ਕੇ ਕਈ ਵਿਅਕਤੀਆਂ ਵੱਲੋਂ ਇਤਰਾਜ਼ ਜਾਰੀ ਕੀਤਾ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ Punjab ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਸੋ ਮੋਟੋ ਲਿਆ ਗਿਆ। ਆਪਣੇ ਪੱਧਰ ਤੇ Punjab ਰਾਜ ਮਹਿਲਾ ਕਮਿਸ਼ਨ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ। ਇਸ ਮਾਮਲੇ ਦੇ ਵਿੱਚ Punjab ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜਲਾਲੀ ਗਿੱਲ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਗਿਆ, ਜਿਸ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਭਾਸ਼ਾ ਹੈ ਉਹ ਆਪੱਤੀਜਨਕ ਹੈ, ਮਹਿਲਾਵਾਂ ਦੇ ਲਈ ਸਨਮਾਨਜਨਕ ਭਾਸ਼ਾ ਨਹੀਂ ਹੈ, ਮਹਿਲਾਵਾਂ ਦਾ ਅਪਮਾਨ ਕੀਤਾ ਗਿਆ ਇਸ ਭਾਸ਼ਾ ਦੇ ਵਿੱਚ, ਇਸ ਕਰਕੇ ਚਰਨਜੀਤ ਸਿੰਘ ਚੰਨੀ ਨੂੰ ਇਹ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਤੁਹਾਨੂੰ ਸਭ ਤੋਂ ਪਹਿਲਾਂ ਚੇਅਰਪਰਸਨ ਰਾਜਲਾਲੀ ਗਿੱਲ ਦੀ ਉਹ ਬਿਆਨ ਸੁਣਾ ਦਿੰਦੇ ਆ, ਜਿਸ ਬਿਆਨ ਦੇ ਵਿੱਚ ਉਹਨਾਂ ਨੇ ਕਾਰਵਾਈ ਦੀ ਗੱਲ ਕਹੀ ਹੈ। ਚਰਨਜੀਤ ਸਿੰਘ ਚੰਨੀ ਦੇ ਖਿਲਾਫ ਜਿਹੜਾ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ, ਉਸ ਨੋਟਿਸ ਬਾਰੇ ਦੱਸਿਆ ਕਿ ਕਿਉਂ ਇਹ ਨੋਟਿਸ ਜਾਰੀ ਕੀਤਾ ਗਿਆ ਤੇ ਚਰਨਜੀਤ ਸਿੰਘ ਚੰਨੀ ਵੱਲੋਂ ਕਿਹੜੀ ਗਲਤ ਭਾਸ਼ਾ ਦਾ ਇਸਤੇਮਾਲ ਕੀਤਾ ਗਿਆ ਜਿਸ ਕਾਰਨ ਇਹ ਕਾਰਨ ਦੱਸੋ ਨੋਟਿਸ ਜਾਰੀ ਕੀਤਾ। ਸਭ ਤੋਂ ਪਹਿਲਾਂ ਰਾਜਲਾਲੀ ਗਿੱਲ ਦੀ ਇਹ ਬਿਆਨ ਸੁਣਾ ਦਿੰਦੇ ਆ ਤੁਹਾਨੂੰ, ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੀ ਉਹ ਵੀਡੀਓ ਵੀ ਦਿਖਾ ਦਿੰਦੇ ਆ, ਜਿਸ ਵੀਡੀਓ ਦੇ ਵਿੱਚ ਚਰਨਜੀਤ ਸਿੰਘ ਚੰਨੀ ਅਜਿਹੀ ਭਾਸ਼ਾ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਤੇ Punjab ਰਾਜ ਮਹਿਲਾ ਕਮਿਸ਼ਨ ਵੱਲੋਂ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ।
ਦੇਖੋ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਸਾਰਿਆਂ ਨੇ ਦੇਖੀ ਆ, ਪੜ੍ਹੀ ਵੀ ਹੈ ਸਾਰਿਆਂ ਨੇ। ਲੇਕਿਨ ਗੱਲ ਇਹ ਹੈਗੀ ਹੈ ਕਿ ਮੁੱਖ ਮੰਤਰੀ ਜਿਹੜੇ ਸਾਡੇ ਸਾਬਕਾ ਹੈਗੇ ਨੇ ਚੰਨੀ ਸਾਹਿਬ ਜੀ, ਇਹਨਾਂ ਦੀ ਇੱਕ ਆਦਤ ਹੀ ਬਣ ਚੁੱਕੀ ਹੈ। ਇਹਨਾਂ ਦੀ ਸੋਚ ਤੇ ਇਹਨਾਂ ਦੀ ਜਿਹੜੀ ਗਲਤ ਧਾਰਨਾ ਜਿਹੜੀ ਮਹਿਲਾਵਾਂ ਦੇ ਬਾਰੇ ਬਣੀ ਹੋਈ ਹੈ, ਇਹ ਅੱਜ ਨਵੀਂ ਨਹੀਂ ਹੈਗੀ, ਇਹ ਬਹੁਤ ਪੁਰਾਣੀ ਹੈ। ਕਦੇ ਕਿਸੇ ਮਹਿਲਾਵਾਂ ਨੂੰ ਗਲਤ ਤਰੀਕੇ ਨਾਲ ਹੱਥ ਲਾ ਲਿਆ, ਕਦੇ ਤੁਸੀਂ ਪਬਲਿਕ ਦੇ ਅੰਦਰ ਕਿਸੇ ਦੀ ਠੋਡੀ ਤੇ ਹੱਥ ਲਾ ਕੇ ਬਾਅਦ ਚੋਂ ਕਿਹਾ ਆਪਣੀ ਮਾਫੀ ਮੰਗ ਲਈ। ਅੱਜ ਜਿਹੜਾ ਇਹਨਾਂ ਦਾ ਇੱਕ ਹੋਰ ਨਵਾਂ ਕਾਰਨਾਮਾ ਹੈਗਾ, ਉਹ ਹੈਗਾ ਗਿੱਦੜਬਾਹਾ ਜਾ ਕੇ ਜਦੋਂ ਇਹਨਾਂ ਨੇ ਚੋਣ ਪ੍ਰਚਾਰ ਅੰਮ੍ਰਿਤਾ ਜੀ ਦੇ ਲਈ ਕਰਨ ਗਏ ਸੀਗੇ, ਉੱਥੇ ਇਹਨਾਂ ਨੇ ਮਹਿਲਾਵਾਂ ਦੇ ਲਈ ਇੱਕ ਇੰਨੇ ਗਲਤ ਤਰੀਕੇ ਦੀ ਜਿਹੜੀ ਆ ਇੱਕ ਐਗਜ਼ਾਮਪਲ ਦਿੱਤੀ ਹੈ, ਜੱਟ ਸਮਾਜ ਬਾਰੇ ਵੀ, ਪੰਡਤ ਸਮਾਜ ਬਾਰੇ ਵੀ ਤੇ ਮਹਿਲਾਵਾਂ ਬਾਰੇ ਵੀ। ਉਸ ਨੂੰ ਮੈਂ ਦੁਹਰਾਉਣਾ ਨਹੀਂ ਚਾਹੁੰਦੀ ਕਿਉਂਕਿ ਐਡੀ ਸ਼ਰਮਨਾਕ ਹੈ, ਉਹਨੂੰ ਕਿਹਾ ਹੀ ਨਹੀਂ ਜਾ ਸਕਦਾ। ਉਹ ਤੁਸੀਂ ਸਭ ਨੂੰ ਪਤਾ ਹੀ ਹੈ, ਨਾਲੇ ਸੁਣੀ ਵੀ ਹੋਣੀ ਹੈ। ਲੇਕਿਨ ਇਹੋ ਜਿਹੀ ਜਿਹੜੀ ਸੋਚ ਜਿਹੜੀ ਰੱਖ ਕੇ ਮੈਨੂੰ ਇਹੀ ਨਹੀਂ ਸਮਝ ਆਉਂਦਾ ਕਿ ਇਹ ਇੱਕ ਆਪਣੇ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਰਹਿ ਚੁੱਕੇ ਨੇ, ਇਹ ਕਿਸ ਤਰੀਕੇ ਦੇ ਨਾਲ ਅਹੁਦੇ ਤੇ ਰਹੇ ਨੇ ਇਸ ਤਰੀਕੇ ਦੇ ਨਾਲ। ਔਰ ਜਿਹੜਾ ਇਹ ਸ਼ਬਦਾਵਲੀ ਔਰ ਜਿਹੜੇ ਐਗਜ਼ਾਮਪਲ ਇਹਨਾਂ ਨੇ ਵਰਤੀ ਹੈ, how dare he can do that, how dare he can say this to ਮਹਿਲਾਵਾਂ ਕਿ ਤੁਸੀਂ ਜਿਹੜੀਆਂ ਮਹਿਲਾਵਾਂ ਨੇ ਉਹ ਇਸ ਤਰੀਕੇ ਦੀਆਂ ਹੈਗੀਆਂ ਨੇ। ਔਰ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਸੀ, ਉਹ ਜਿਹੜੀ ਅੰਮ੍ਰਿਤਾ ਵੜਿੰਗ ਉੱਥੇ ਖੜੇ ਸੀਗੇ, ਉਹਨਾਂ ਨੇ ਬਿਲਕੁਲ ਚੁੱਪਚਾਪ ਇਸ ਚੀਜ਼ ਨੂੰ ਸਹਿਨ ਕਰ ਲਿਆ।
ਕਿਉਂ ਸਹਿਨ ਕੀਤਾ? ਇੱਕ ਵੋਟਾਂ ਪਿੱਛੇ। ਲੇਕਿਨ ਅੱਛਾ ਗੱਲ ਤਾਂ ਇਹ ਹੁੰਦੀ ਕਿ ਇੱਕ ਮਹਿਲਾ ਇੱਕ ਮਹਿਲਾ ਹੋਣ ਦੇ ਨਾਤੇ ਉਸ ਟਾਈਮ ਉਹਨਾਂ ਨੂੰ ਰੋਕਦੀ ਕਿ ਤੁਸੀਂ ਗਲਤ ਕਹਿ ਰਹੇ ਹੋ, ਤਾਂ ਤਾਂ ਕੋਈ ਮਹਿਲਾ ਮੰਨਦੀ ਕਿ ਤੁਸੀਂ ਉਹਨਾਂ ਦੇ ਇੱਜ਼ਤ ਦੇ ਲਈ ਖੜ੍ਹੇ ਹੋ, ਉਹਨਾਂ ਦੇ ਪੱਖ 'ਚ ਖੜ੍ਹੇ ਹੋ। ਇੱਕ ਜਾ ਕੇ ਉੱਥੇ ਰੋਟੀ ਹੱਥ ਤੇ ਧਰ ਕੇ ਖਾਣੀ, ਇਹ ਤੁਹਾਡੀ ਵੋਟਾਂ ਜਿਹੜੀਆਂ ਉਹਨਾਂ ਨੂੰ ਅਟਰੈਕਟ ਕਰਨ ਦੇ ਲਈ ਤੁਸੀਂ ਕਰ ਰਹੇ ਹੋ। ਇਹੋ ਜਿਹੇ ਹੱਥਕੰਡੇ, ਚੀਪ ਤਰ੍ਹਾਂ ਦੇ ਹੱਥਕੰਡੇ ਅਪਣਾ ਕੇ, ਇਹੋ ਜਿਹੀ ਚੀਪ ਸ਼ਬਦਾਵਲੀ ਇਹੋ ਜਿਹੀ ਬਣਾ ਕੇ, ਇਸ ਤਰੀਕੇ ਨਾਲ ਜਿਹੜੀਆਂ ਮਹਿਲਾਵਾਂ ਨੇ ਇਹ ਤੁਹਾਡੇ ਖਿਲਾਫ ਨੇ। ਮੈਂ ਇਹ ਗੱਲ ਕਹਿੰਦੀ ਹਾਂ, ਹਰ ਮਹਿਲਾ ਨੂੰ, Punjab ਦੀ ਮਹਿਲਾ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਦੇ ਅਗੇਂਸਟ ਆਵਾਜ਼ ਉਠਾਓ, ਅੰਮ੍ਰਿਤਾ ਵੜਿੰਗ ਦੀ ਚੁੱਪ ਦੇ ਖਿਲਾਫ ਆਵਾਜ਼ ਉਠਾਓ, ਚੰਨੀ ਸਾਹਿਬ ਦੇ ਜਿਹੜੇ ਹੈਗੇ ਨੇ ਸ਼ਬਦਾਂ ਦੇ ਖਿਲਾਫ ਆਵਾਜ਼ ਉਠਾਓ। ਈਵਨ ਕਿ ਐਨ ਸੀ ਡਬਲਿਊ ਨੂੰ ਵੀ ਚਾਹੀਦਾ ਆ ਕਿ ਇਸ ਦੇ ਖਿਲਾਫ ਜਿਹੜੀ ਹੈ ਕੋਈ ਐਕਸ਼ਨ ਲੈਣਾ ਚਾਹੀਦਾ ਆ। ਲੇਕਿਨ ਮੈਂ ਇਹ ਵੀ ਗੱਲ ਕਹਿੰਦੀ ਹਾਂ ਨਾਲ ਕਿ ਜੇ ਤੁਸੀਂ ਇੱਕ ਕਮਿਊਨਿਟੀ ਨੂੰ ਲੈ ਕੇ, ਜੱਟ ਸਿੱਖ ਨੂੰ ਲੈ ਕੇ, ਪੰਡਤਾਂ ਨੂੰ ਲੈ ਕੇ ਇਹੋ ਜਿਹਾ ਬਿਆਨ ਦੇ ਰਹੇ ਹੋ, ਤੇ ਕੀ ਦਿਖਾਉਣਾ ਚਾਹੁੰਦੇ ਹੋ? ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ ਸਟੇਟ ਦੇ ਅੰਦਰ? ਇਹ ਜਿਹੜੀ ਚੀਜ਼ ਹੈ ਇਹ ਬਹੁਤ ਖਿਲਾਫ ਹੈ। ਅਗਰ ਅਮਨ ਸ਼ਾਂਤੀ ਸਟੇਟ ਦੀ ਭੰਗ ਵੀ ਹੁੰਦੀ ਹੈ, ਮਹਿਲਾ ਜਿਹੜੀਆਂ ਨੇ ਸੜਕਾਂ ਤੇ ਉਤਰਦੀਆਂ ਨੇ ਤੁਹਾਡੇ, ਮੈਂ ਇਹ ਕਹਿੰਦੀ ਹਾਂ ਕਾਨੂੰਨ ਦੀ ਜਿਹੜੀ ਹੈ ਇਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਔਰ ਇਸ ਚੀਜ਼ ਦਾ ਜ਼ਿੰਮੇਵਾਰ ਜਿਹੜੇ ਨੇ ਉਹ ਚੰਨੀ ਸਾਹਿਬ ਹੋਣਗੇ। ਅੰਮ੍ਰਿਤਾ ਵੜਿੰਗ ਦੀ ਚੁੱਪ ਹੋਏਗੀ ਇਹਨਾਂ ਦੇ ਖਿਲਾਫ, ਜਿਹੜੀ ਕਿ ਉਸ ਟਾਈਮ ਤੇ ਚੁੱਪ ਰਹੇ ਨੇ, ਉਹ ਇਹਨਾਂ ਦੇ ਜ਼ਿੰਮੇਦਾਰ ਹੋਣਗੇ। ਸ਼ਰਮ ਆਉਣੀ ਚਾਹੀਦੀ। ਅਸੀਂ ਇਸ ਚੀਜ਼ ਦਾ ਨੋਟਿਸ ਵੀ ਦਰਜ ਕੀਤਾ,
ਤੇ ਕੀ ਨੋਟਿਸ ਭੇਜਿਆ ਜੀ, ਕੀ ਜਵਾਬ?
ਸ਼ੋ ਕਾਜ਼ ਨੋਟਿਸ ਭੇਜਿਆ ਅਸੀਂ ਚੰਨੀ ਸਾਹਿਬ ਨੂੰ ਭੇਜ ਰਹੇ ਹਾਂ ਕਿ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ, ਸਾਡਾ ਕੱਲ੍ਹ ਤੱਕ ਜਵਾਬ ਦਿੱਤਾ ਜਾਵੇ। ਜੇ ਉਹ ਕੱਲ੍ਹ ਤੱਕ ਇਸ ਚੀਜ਼ ਦਾ ਜਵਾਬ ਨਹੀਂ ਦਿੰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਹੈ ਫਿਰ ਮੈਂ ਡੀਜੀਪੀ ਸਾਹਿਬ ਨੂੰ ਵੀ ਚਿੱਠੀ ਲਿਖੂੰਗੀ ਔਰ ਜਿਹੜੀਆਂ ਧਾਰਾਵਾਂ ਜਾਂ ਐਫ ਆਈ ਆਰ ਉਹਨਾਂ ਤੇ ਬਣਦੀ ਹੈ ਉਹ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਦੋ ਕੁੱਤੇ ਆਪਸ ਵਿੱਚ ਦੋਸਤ ਹੁੰਦੇ ਆ, ਇੱਕ ਜੱਟ ਦਾ ਕੁੱਤਾ ਨਾ ਇੱਕ ਪੰਡਤ ਦਾ ਕੁੱਤਾ, ਰੋਜ਼ ਇਕੱਠੇ ਹੋਣਾ। ਮੈਂ ਤੁਹਾਨੂੰ ਇਹਨਾਂ ਦੀ ਸੁਣਾ ਰਿਹਾ ਗੱਲ ਕਿ ਵਰਕਰਾਂ ਦਾ, ਲੀਡਰਾਂ ਦਾ ਕਿੰਨਾ ਬੁਰਾ ਹਾਲ ਹੈ ਆਮ ਆਦਮੀ ਪਾਰਟੀ ਦੇ ਅਕਾਲੀਆਂ ਦੇ। ਤਾਂ ਦੋਵਾਂ ਨੇ ਇਕੱਠੇ ਹੋ ਕੇ ਸ਼ਾਮ ਨੂੰ ਗੱਲ ਕਰਨੀ ਵੀ ਕਿਆ ਖਾਧਾ ਅੱਜ, ਸੁਣਾ ਵੀ ਡੱਬੂ ਡੱਬੂ ਕੁੱਤਾ ਸੀਗਾ ਜੱਟਾਂ ਦਾ।